ਲਓ ਵੀ ਅੱਜ ਉਹ ਦਿਨ ਆ ਗਿਆ ਕਿ ਹੁਣ ਚਲਾਈ ਦਾ ਸਾਗ ਬਣਾਉਣੇ ਆ। ਚਲਾਈ ਬਹੁਤ ਵੱਡੀ ਵੱਡੀ ਹੋਈ ਪਈ ਆ ਤੇ ਹੁਣ ਆਪਾਂ ਬਣਾਵਾਂਗੇ ਸਾਗ ਤਾਜ਼ੀ ਤਾਜ਼ੀ ਤੋੜ ਕੇ। ਇਹ ਤੋੜ ਤੋੜ ਕੇ ਰੱਖੀ ਜਾਂਦੇ ਆ, ਤੋੜ ਕੇ ਬਣਾ ਕੇ ਖਾਵਾਂਗੇ ਲਾਈਟ ਬੰਦ ਹੋਣ ਤੋਂ ਪਹਿਲਾਂ ਪਹਿਲਾਂ, ਕਿਉਂਕਿ ਤੁਹਾਨੂੰ ਪਤਾ ਹੀ ਆ ਹਾਲਾਤਾਂ ਦਾ ਤਾਂ। ਤੇ ਬਾਕੀ ਦੇਖੋ ਭਾਈ, ਵਾਹਿਗੁਰੂ ਮਿਹਰ ਕਰੇ। ਬਹੁਤ ਚਲਾਈ ਲੱਗੀ ਆ, ਆਪਣੇ ਆਪ ਹੀ ਉੱਗੀ ਇਹ। ਆਹ ਹੋਰ ਤਰ੍ਹਾਂ ਦੀ ਹੈ।
ਇਹ ਨਿੱਕੀ।
ਆਹ ਵੱਡੇ ਪੱਤਿਆਂ ਵਾਲੀ ਹੈ ਨਾ ਭੈਣੇ?
ਨਿੱਕੀ ਵੱਡੀ ਚਲਾਈ ਹੈ, ਇੱਕ ਗੰਢ ਚਲਾਈ ਹੁੰਦੀ, ਤਿੰਨ ਚਾਰ ਤਰ੍ਹਾਂ ਦੀ ਹੁੰਦੀ।
ਅੱਛਾ।